ਘਰ ਦੇ ਵਿੱਚੋਂ ਪੈਸੇ ਦੀ ਤੰਗੀ ਤੋੜਨ ਲਈ ਅੱਜ ਇੱਕ ਅਜਿਹਾ ਉਪਾਅ ਤੁਹਾਨੂੰ ਦੱਸੂੰਗਾ ਜੋ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਇਹ ਨਹੀਂ ਕਿ ਤੁਸੀਂ ਮਿਹਨਤ ਨਹੀਂ ਕਰਦੇ, ਮਿਹਨਤ ਵੀ ਬਹੁਤ ਕਰਦੇ ਹੋ ਤੇ ਪੈਸਾ ਖੜਦਾ ਹੀ ਨਹੀਂ। ਕੋਈ ਨਾ ਕੋਈ ਨੁਕਸਾਨ ਇਦਾਂ ਦਾ ਹੋ ਜਾਂਦਾ, ਕੋਈ ਨਾ ਕੋਈ ਕੰਮ ਇਦਾਂ ਦਾ ਆ ਜਾਂਦਾ ਜਾਂ ਕੋਈ ਨਾ ਕੋਈ ਅਜਿਹੀ ਮੁਸੀਬਤ ਆ ਜਾਂਦੀ ਹੈ ਜਿਹਦੇ ਨਾਲ ਤੁਹਾਡੇ ਕਮਾਏ ਹੋਏ ਪੈਸੇ ਉਧਰ ਚਲੇ ਜਾਂਦੇ ਨੇ। ਤੁਸੀਂ ਸੋਚਿਆ ਹੁੰਦਾ ਹੈ ਕਿ ਚਲੋ ਇਸ ਵਾਰ ਮਿਹਨਤ ਕਰਕੇ ਥੋੜੇ ਪੈਸੇ ਬਚਾਵਾਂਗੇ, ਪਰ ਉਹ ਪੈਸੇ ਤੁਹਾਡੇ ਉਧਰ ਖਰਾਬ ਹੋ ਜਾਂਦੇ ਨੇ। ਇਸ ਕਰਕੇ ਤੁਹਾਡੇ ਘਰ ਦੇ ਵਿੱਚ ਹਮੇਸ਼ਾ ਪੈਸੇ ਦੀ ਤੰਗੀ ਚੱਲਦੀ ਰਹਿੰਦੀ ਹੈ। ਪਰ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਬਿਲਕੁਲ ਵੀ ਲੋੜ ਨਹੀਂ। ਅੱਜ ਦੀ ਇਹ ਵੀਡੀਓ ਨੂੰ ਧਿਆਨ ਨਾਲ ਸੁਣ ਕੇ ਸਿਰਫ ਇੱਕ ਹਫ਼ਤਾ ਆਪਣੀ ਜ਼ਿੰਦਗੀ ਵਿੱਚ ਇਹ ਚੀਜ਼ ਕਰਕੇ ਵੇਖ ਲਿਓ, ਤੁਹਾਡੇ ਘਰੋਂ ਪੈਸੇ ਦੀ ਤੰਗੀ ਬਿਲਕੁਲ ਚਲੀ ਜਾਏਗੀ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਦੋ ਭਾਗਾਂ ਦੇ ਵਿੱਚ ਵੰਡੀ ਹੈ। ਪਹਿਲੇ ਭਾਗ ਦੇ ਵਿੱਚ ਆਪਾਂ ਤੁਹਾਨੂੰ ਉਸ ਉਪਾਅ ਬਾਰੇ ਦੱਸਾਂਗੇ ਤੇ ਦੂਸਰੇ ਭਾਗ ਦੇ ਵਿੱਚ ਉਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ ਤਾਂ ਜੋ ਉਲਟਾ ਤੁਹਾਡਾ ਕੋਈ ਵੀ ਨੁਕਸਾਨ ਨਾ ਹੋਵੇ। ਇਸ ਕਰਕੇ ਧਿਆਨ ਨਾਲ ਸੁਣਿਓ। ਗੱਲ ਕਰਦੇ ਹਾਂ ਪਹਿਲੇ ਭਾਗ ਦੀ। ਇੱਕ ਵਾਰੀ ਇੱਕ ਬਹੁਤ ਹੀ ਗਰੀਬ ਇਨਸਾਨ ਜੋ ਕਿ ਬਹੁਤ ਹੀ ਪਰੇਸ਼ਾਨ ਸੀ, ਜਿਸ ਕੋਲ ਆਪਣਾ ਕੋਈ ਵੀ ਕੰਮ ਕਰਨ ਨੂੰ ਹੈ ਨਹੀਂ ਸੀ, ਇਸ ਕਰਕੇ ਉਸ ਕੋਲ ਕੋਈ ਵੀ ਪੈਸੇ ਨਹੀਂ ਸੀ ਤੇ ਘਰ ਦੇ ਵੀ ਕਹਿੰਦੇ ਸੀ ਕਿ ਤੂੰ ਪੈਸੇ ਕਮਾ ਕੇ ਲੈ ਕੇ ਆ, ਪਰ ਕੰਮ ਹੋਵੇ ਤੇ ਪੈਸੇ ਆਉਣ। ਉਹ ਵਿਚਾਰਾ ਕੀ ਕਰਦਾ, ਇੱਕ ਚੌਲਾਂ ਦਾ ਛੋਟਾ ਜਿਹਾ ਬਿਜ਼ਨਸ ਤੋਰਦਾ। ਉਹ ਇੱਕ ਜਗ੍ਹਾ ਤੋਂ ਚੌਲ ਖਰੀਦ ਕੇ ਪਿੰਡ ਦੇ ਵਿੱਚ ਜਾ ਕੇ ਵੱਖ-ਵੱਖ ਘਰਾਂ ਦੇ ਵਿੱਚ ਚੌਲ ਵੇਚਦਾ ਸੀ ਤੇ ਜੋ ਵੀ ਉਸਨੂੰ ਪੈਸੇ ਬਣ ਜਾਂਦੇ ਉਸੇ ਦੇ ਨਾਲ ਗੁਜ਼ਾਰਾ ਕਰਦਾ ਸੀ, ਆਪਣੇ ਘਰ ਪਰਿਵਾਰ ਨੂੰ ਪਾਲਦਾ ਸੀ। ਹੁਣ ਚਲੋ ਪਰਿਵਾਰ ਵਾਲੇ ਵੀ ਕਹਿਣ ਲੱਗ ਗਏ ਸੀ ਕਿ ਇਹ ਥੋੜਾ ਬਹੁਤਾ ਕੰਮ ਕਰਦਾ, ਪਰ ਕੰਮ ਦੇ ਵਿੱਚ ਉਹਨੂੰ ਪੈਸੇ ਬਿਲਕੁਲ ਵੀ ਘੱਟ ਬਣਦੇ ਸੀ। ਇਸ ਗੱਲ ਨੂੰ ਲੈ ਕੇ ਉਹ ਹਮੇਸ਼ਾ ਚਿੰਤਾ ਦੇ ਵਿੱਚ ਰਹਿੰਦਾ ਸੀ ਕਿ ਪੈਸੇ ਬਣ ਨਹੀਂ ਰਹੇ, ਘਰ ਦੇ ਵੀ ਪੁੱਛਦੇ ਨੇ ਕਿ ਪੈਸੇ ਕਿੱਥੋਂ ਆਉਣਗੇ, ਕੰਮ ਕਰਨ ਵਾਲੇ ਬਹੁਤ ਪਏ ਨੇ। ਪਰ ਉਹ ਸੋਚਦਾ ਸੀ ਕਿ ਚਲੋ ਵਿਹਲੇ ਨਾਲੋਂ ਚੰਗੇ ਆ, ਚੌਲ ਖਰੀਦ ਕੇ ਨਦੀ ਟੱਪ ਕੇ ਅਗਲੇ ਪਿੰਡ ਦੇ ਵਿੱਚ ਚੌਲ ਵੇਚ ਆਉਂਦੇ ਆ, ਥੋੜੇ ਬਹੁਤੇ ਪੈਸੇ ਬਣ ਜਾਂਦੇ ਨੇ, ਇੰਨਾ ਠੀਕ ਹੈ। ਪਰ ਇੱਕ ਦਿਨ ਬਿਲਕੁਲ ਵੀ ਉਸਦੇ ਚੌਲ ਵਿਕੇ ਨਹੀਂ। ਉਹ ਵਿਚਾਰਾ ਜਿਵੇਂ ਚੌਲ ਲੈ ਕੇ ਗਿਆ ਸੀ ਉਸੇ ਤਰ੍ਹਾਂ ਚੌਲ ਵਾਪਸ ਲੈ ਕੇ ਆ ਗਿਆ। ਉਹਦਾ ਸਾਰਾ ਦਿਨ ਇਸੇ ਤਰ੍ਹਾਂ ਬਰਬਾਦ ਹੋ ਗਿਆ। ਉਹ ਸੋਚਦਾ ਕਿ ਚਲੋ ਅਗਲੇ ਦਿਨ ਵਿਕ ਜਾਣਗੇ, ਪਰ ਅਗਲੇ ਦਿਨ ਵੀ ਉਹਦੇ ਨਾਲ ਇਦਾਂ ਹੀ ਹੋਈ। ਨਦੀ ਪਾਰ ਕਰਕੇ ਗਿਆ, ਉੱਥੇ ਪਿੰਡ ਦੇ ਵਿੱਚ ਹੋਕਾ ਦਿੱਤਾ ਕਿ ਚੌਲ ਲੈ ਲਓ, ਪਰ ਕਿਸੇ ਨੇ ਵੀ ਚੌਲ ਨਾ ਲਏ ਤੇ ਵਾਪਸ ਆ ਗਿਆ। ਉਹਦਾ ਵਿਚਾਰੇ ਦਾ ਮਨ ਬਹੁਤ ਪਰੇਸ਼ਾਨ ਹੋਇਆ ਕਿ ਅੱਜ ਦੋ ਦਿਨ ਹੋ ਗਏ, ਰੁਪਈਆ ਤੱਕ ਨਹੀਂ ਕਮਾਇਆ। ਉਹ ਸੋਚਦਾ ਹੈ ਕਿ ਇਦਾਂ ਤਾਂ ਮੇਰੇ ਘਰ ਦੇ ਭੁੱਖੇ ਮਰ ਜਾਣਗੇ, ਮੈਂ ਉਹਨਾਂ ਨੂੰ ਰੋਟੀ ਕਿੱਥੋਂ ਲਿਆ ਕੇ ਦੇਵਾਂਗਾ। ਬਹੁਤ ਪਰੇਸ਼ਾਨ ਹੁੰਦਾ ਹੈ। ਤੀਸਰੇ ਦਿਨ ਫੇਰ ਵਿਚਾਰਾ ਹਿੰਮਤ ਕਰਕੇ ਉਹੀ ਚੌਲ ਲੈ ਕੇ ਆਪਣੇ ਰਸਤੇ ਦੇ ਵਿੱਚ ਜਾ ਰਿਹਾ ਸੀ। ਰਸਤੇ ਦੇ ਵਿੱਚ ਇੱਕ ਬਜ਼ੁਰਗ ਆਦਮੀ ਮਿਲਦਾ ਤੇ ਉਹਨੂੰ ਪੁੱਛਦਾ ਕਿ ਪੁੱਤ, ਤੂੰ ਇੰਨਾ ਉਦਾਸ ਕਿਉਂ ਹੈ? ਤਾਂ ਉਹ ਦੱਸਦਾ, ਬਾਬਾ ਜੀ, ਮੈਂ ਅੱਜ ਬਹੁਤ ਜ਼ਿਆਦਾ ਪਰੇਸ਼ਾਨ ਆ, ਦੋ ਦਿਨ ਹੋ ਗਏ ਰੁਪਈਆ ਤੱਕ ਨਹੀਂ ਵਟਿਆ, ਉੱਦਾਂ ਹੀ ਜਿੱਦਾਂ ਜਾਨਾ ਵਾਪਸ ਆ ਜਾਨਾ। ਉਹ ਬਜ਼ੁਰਗ ਉਸ ਨੂੰ ਪੁੱਛਦਾ ਹੈ ਕਿ ਤੇਰਾ ਕਿਸ ਚੀਜ਼ ਦਾ ਕੰਮ ਹੈ? ਤਾਂ ਉਹ ਕਹਿੰਦਾ, ਮੇਰਾ ਚੌਲਾਂ ਦਾ ਕੰਮ ਹੈ, ਚੌਲ ਅਗਲੇ ਪਿੰਡ ਜਾ ਕੇ ਵੇਚਣੇ ਹੁੰਦੇ ਨੇ। ਤਾਂ ਉਹ ਬਜ਼ੁਰਗ ਇਨਸਾਨ ਕਹਿੰਦਾ ਕਿ ਪੁੱਤ, ਤੂੰ ਇੱਦਾਂ ਕਰੀ, ਆ ਰਸਤੇ ਦੇ ਵਿੱਚ ਇੱਕ ਨਦੀ ਆਉਂਦੀ ਹੈ। ਉਹ ਕਹਿੰਦਾ, ਹਾਂਜੀ, ਉਹੀ ਨਦੀ ਪਾਰ ਕਰਕੇ ਮੈਂ ਹਰ ਰੋਜ਼ ਜਾਂਦਾ। ਤਾਂ ਉਹ ਬਜ਼ੁਰਗ ਇਨਸਾਨ ਕਹਿੰਦਾ, ਇੱਕ ਮੁੱਠੀ ਚੌਲਾਂ ਦੀ ਇਹਦੇ ਵਿੱਚ ਸੁੱਟ ਜਿਆ ਕਰ। ਉਹ ਕਹਿੰਦਾ, ਅੱਗੇ ਹੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਤੁਸੀਂ ਹੋਰ ਚੌਲ ਬਰਬਾਦ ਕਰ ਰਹੇ ਹੋ। ਤਾਂ ਉਹ ਬਜ਼ੁਰਗ ਇਨਸਾਨ ਕਹਿੰਦਾ, ਪੁੱਤ, ਇਹਦੇ ਨਾਲ ਬਰਬਾਦੀ ਨਹੀਂ ਹੁੰਦੀ, ਇਹਦੇ ਨਾਲ ਤੇਰੀ ਕਮਾਈ ਦੇ ਰਾਹ ਖੁੱਲਣਗੇ, ਤੇਰੀ ਬੰਦ ਪਈ ਕਿਸਮਤ ਤੈਨੂੰ ਆਵਾਜ਼ਾਂ ਮਾਰੇਗੀ। ਉਹ ਕਹਿੰਦਾ, ਠੀਕ ਹੈ, ਅੱਜ ਤੋਂ ਹੀ ਇਹ ਕੰਮ ਕਰਕੇ ਵੇਖਦੇ ਹਾਂ। ਉਹ ਇਨਸਾਨ ਜਦੋਂ ਨਦੀ ਪਾਰ ਕਰਨ ਲੱਗਦਾ, ਉਹਦੇ ਵਿੱਚੋਂ ਇੱਕ ਮੁੱਠੀ ਚੌਲਾਂ ਦੀ ਕੱਢ ਕੇ ਨਦੀ ਵਿੱਚ ਸੁੱਟ ਦਿੰਦਾ। ਉਸ ਨਦੀ ਦੇ ਵਿੱਚ ਨਿੱਕੀਆਂ ਨਿੱਕੀਆਂ ਮੱਛੀਆਂ, ਕੀੜੇ ਮਕੌੜੇ ਹੁੰਦੇ ਨੇ ਤੇ ਉਹਨਾਂ ਚੌਲਾਂ ਨੂੰ ਖਾਂਦੇ ਨੇ। ਇੰਨਾ ਕੰਮ ਕਰਕੇ ਉਹ ਅੱਗੇ ਚਲਿਆ ਜਾਂਦਾ। ਅੱਜ ਉਸਦੇ ਥੋੜ੍ਹੇ ਬਹੁਤੇ ਚੌਲ ਵਿਕੇ ਸੀ, ਵਾਪਸ ਆ ਜਾਂਦਾ। ਜਦੋਂ ਥੋੜ੍ਹੇ ਜਿਹੇ ਚੌਲ ਵਿਕਦੇ ਨੇ ਤਾਂ ਉਸ ਨੂੰ ਹੋ ਜਾਂਦਾ ਕਿ ਹੁਣ ਚੌਲ ਵਿਕ ਰਹੇ ਨੇ, ਚਲੋ ਆਪਾਂ ਕੱਲ੍ਹ ਨੂੰ ਵੀ ਮੱਛੀਆਂ ਨੂੰ ਦਾਣਾ ਪਾ ਜਾਂਗੇ। ਤਾਂ ਉੱਦਾਂ ਹੀ ਕਰਦਾ। ਜਦੋਂ ਨਦੀ ਤੋਂ ਲੰਘਦਾ ਤਾਂ ਮੱਛੀਆਂ ਨੂੰ ਇੱਕ ਮੁੱਠੀ ਚੌਲ ਉੱਥੇ ਪਾ ਜਾਂਦਾ ਤੇ ਅੱਗੇ ਲੰਘ ਜਾਂਦਾ। ਤੇ ਜੋ ਉਸ ਨਾਲ ਉਹ ਹੁੰਦਾ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਉਹ ਇਨਸਾਨ ਇੱਕ ਦੁਕਾਨ ਤੇ ਜਾਂਦਾ, ਉੱਥੇ ਜਾ ਕੇ ਕਹਿੰਦਾ ਕਿ ਤੁਸੀਂ ਚੌਲ ਖਰੀਦੋਗੇ? ਉੱਥੇ ਇੱਕ ਬਜ਼ੁਰਗ ਬਾਬਾ ਬੈਠਾ ਸੀ। ਉਹ ਕਹਿੰਦਾ, ਹਾਂਜੀ, ਚੌਲ ਖਰੀਦਾਂਗੇ। ਤਾਂ ਉਹ ਇਨਸਾਨ ਦੀ ਆਪਣੀ ਦੁਕਾਨ ਸੀ, ਉੱਥੋਂ ਸਾਰੇ ਆ ਕੇ ਸੌਦਾ ਲੈਂਦੇ ਸੀ। ਉਹ ਬਜ਼ੁਰਗ ਕਹਿੰਦਾ ਕਿ ਮੇਰੇ ਤੋਂ ਹੁਣ ਚੌਲ ਲੈਣ ਲਈ ਦੂਰ ਨਹੀਂ ਜਾਇਆ ਜਾਂਦਾ, ਤੂੰ ਇੱਦਾਂ ਕਰ, ਮੈਨੂੰ ਸਾਰੇ ਚੌਲ ਦੇ ਜਾ ਤੇ ਅਗਲੇ ਤੋਂ ਵੀ ਜੋ ਚੌਲ ਲਿਆਵੇਂ ਮੈਨੂੰ ਦੇ ਜਾ ਕਰ। ਉਹ ਕਹਿੰਦਾ, ਠੀਕ ਹੈ। ਹੁਣ ਉਸਦਾ ਕੰਮ ਵਧੀਆ ਚੱਲ ਪਿਆ ਸੀ। ਉਹ ਸਾਰੀਆਂ ਦੁਕਾਨਾਂ ਤੇ ਜਾ ਕੇ ਚੌਲ ਵੇਚਦਾ ਹੈ। ਦੁਕਾਨਦਾਰਾਂ ਨੂੰ ਵੀ ਹੁਣ ਚੌਲ ਲੈਣ ਲਈ ਸ਼ਹਿਰ ਨਹੀਂ ਜਾਣਾ ਪੈਂਦਾ ਸੀ, ਨਦੀ ਪਾਰ ਕਰਕੇ ਹੁਣ ਉਹਨਾਂ ਨੂੰ ਨਹੀਂ ਜਾਣਾ ਪੈਂਦਾ ਸੀ, ਉਹਨਾਂ ਨੂੰ ਉੱਥੇ ਬੈਠੇ ਬਿਠਾਇਆਂ ਨੂੰ ਚੌਲ ਮਿਲ ਜਾਂਦੇ ਸੀ। ਉਹਦਾ ਵੀ ਕੰਮ ਵਧੀਆ ਚੱਲ ਪਿਆ ਤੇ ਦੁਕਾਨਦਾਰਾਂ ਦਾ ਵੀ ਫਾਇਦਾ ਹੋ ਗਿਆ। ਉਹ ਇਨਸਾਨ ਸੋਚਦਾ ਕਿ ਮੱਛੀਆਂ ਨੂੰ ਇੱਕ ਮੁੱਠੀ ਪਾਉਣ ਦੇ ਨਾਲ ਮੇਰਾ ਇੰਨਾ ਕੰਮ ਵਧੀਆ ਚੱਲ ਪਿਆ, ਆਪਾਂ ਉਸ ਬਜ਼ੁਰਗ ਬਾਬੇ ਕੋਲ ਜਾਂਦੇ ਹਾਂ, ਉਹਨੂੰ ਦੱਸਦੇ ਹਾਂ ਕਿ ਤੁਹਾਡਾ ਤਰੀਕਾ ਬਹੁਤ ਵਧੀਆ ਕੰਮ ਕੀਤਾ। ਤਾਂ ਉੱਥੇ ਜਾ ਕੇ ਉਹ ਬਜ਼ੁਰਗ ਬਾਬੇ ਨੂੰ ਲੱਭਦਾ, ਉੱਥੇ ਉਹਨੂੰ ਉਹ ਮਿਲ ਜਾਂਦਾ। ਉਹਨੂੰ ਪੁੱਛਦਾ ਕਿ ਇਹ ਸਭ ਕੁਝ ਕਿਵੇਂ ਹੋ ਗਿਆ? ਤਾਂ ਉਹ ਬਜ਼ੁਰਗ ਬਾਬਾ ਕਹਿੰਦਾ ਕਿ ਪੁੱਤ, ਜੋ ਵੀ ਤੂੰ ਕੰਮ ਕਰਦਾ ਉਹ ਤੇਰਾ ਆਪਣਾ ਕੰਮ ਹੈ, ਪਰ ਉਸ ਕੰਮ ਦੇ ਵਿੱਚੋਂ ਥੋੜ੍ਹੇ ਜਿਹੇ ਪੈਸੇ ਕੱਢ ਕੇ ਚੰਗਾ ਪੁੰਨ ਦਾ ਕੰਮ ਵੀ ਕਰ। ਜਦੋਂ ਚੰਗੇ ਕਰਮ ਕਰੇਂਗਾ, ਉਹਦੇ ਵਿੱਚ ਤੇਰਾ ਰੱਬ ਤੇਰਾ ਸਾਥੀ ਬਣ ਜਾਏਗਾ, ਤੇ ਜਿੱਥੇ ਰੱਬ ਸਾਥੀ ਹੋਵੇ ਤੇ ਉਸ ਬਿਜ਼ਨਸ ਨੂੰ ਕਦੀ ਘਾਟਾ ਨਹੀਂ ਪੈਂਦਾ। ਉਹਨੂੰ ਥੋੜ੍ਹੀ ਜਿਹੀ ਗੱਲ ਸਮਝ ਲੱਗ ਗਈ ਤੇ ਉਹ ਹੁਣ ਦੋ ਮੁੱਠੀਆਂ ਚੌਲਾਂ ਦੀਆਂ ਮੱਛੀਆਂ ਨੂੰ ਪਾਉਂਦਾ, ਭਾਵ ਕਿ ਚੰਗਾ ਕਰਮ ਕਰਦਾ, ਤੇ ਹੌਲੀ-ਹੌਲੀ ਉਸ ਦਾ ਕੰਮ ਹੋਰ ਵਧੀਆ ਹੋ ਗਿਆ। ਹੁਣ ਗੱਲ ਕਰਦੇ ਹਾਂ ਦੂਸਰੇ ਭਾਗ ਦੀ ਕਿ ਇਹ ਉਪਾਅ ਕਰਦੇ ਸਮੇਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ। ਸਭ ਤੋਂ ਪਹਿਲੀ ਕਿ ਇਹ ਨਹੀਂ ਕਿ ਚੰਗੇ ਕਰਮ ਕਰੀ ਜਾਓ। ਚੰਗੇ ਕਰਮ ਬਹੁਤ ਲੋਕ ਕਰਦੇ ਨੇ, ਚੰਗੇ ਕਰਮ ਦੇ ਨਾਲ ਨਾਲ ਆਪਣੇ ਪੀਰ ਮੁਰਸ਼ਿਦ ਦਾ ਨਾਮ ਵੀ ਲੈਣਾ, ਉਹਨਾਂ ਦੀ ਇਬਾਦਤ ਵੀ ਕਰਨੀ ਹੈ। ਇਹ ਨਾ ਹੋਵੇ ਕਿ ਤੁਸੀਂ ਆਪਣੇ ਪੀਰ ਮੁਰਸ਼ਿਦ ਨੂੰ ਭੁੱਲ ਜਾਓ ਤੇ ਚੰਗੇ ਕਰਮ ਹੀ ਕਰਦੇ ਰਹੋ। ਦੋਵੇਂ ਪਹੀਏ ਬਰਾਬਰ ਚੱਲਣਗੇ, ਫੇਰ ਹੀ ਸਕੂਟਰ ਸਹੀ ਚੱਲੇਗਾ। ਦੂਸਰੀ ਗਲਤੀ, ਚੰਗੇ ਕਰਮ ਕਦੀ ਲਾਲਚ ਲਈ ਨਹੀਂ ਕਰਨੇ ਕਿ ਮੈਂ ਚੰਗੇ ਕਰਮ ਤਾਂ ਕਰੂੰਗਾ, ਮੈਨੂੰ ਚੰਗਾ ਫਲ ਮਿਲੂਗਾ। ਇਸ ਕਰਕੇ ਇਹ ਗਲਤੀ ਦਾ ਵੀ ਧਿਆਨ ਰੱਖਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ। ਧੰਨਵਾਦ।